ਜੀ ਮਾਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹਰਜੀਤ
ਇਹਨਾਂ ਮਾਵਾਂ ਦੇ ਦੁੱਖ।
ਹਰਜੀਤ ਕੌਰ।
ਹਰਜੀਤ ਕੌਰ।
ਮੇਰੀਆਂ ਅੱਖਾਂ ਬਹੁਤ ਬੁਰਾ ਹਾਲ।
ਬੇਟੀ ਇੱਕੋ ਹੀ ਸੀ, ਟੀਚਰ ਸੀ, ਬੜੀ ਇੰਟੈਲੀਜੈਂਟ ਸਿਆਣੀ ਭੈਣ, ਇਹ ਦੁਨੀਆ ਤੋਂ ਤੁਰ ਗਈ। ਇੱਥੇ ਸਾਡੇ ਸੁਪਨਿਆਂ ਦੇ ਘਰ 'ਚ ਹੀ ਪੂਰੀ ਹੋਈ ਸੀ ਉਹ। ਬਸ ਉਸ ਤੋਂ ਬਾਅਦ ਰੋ ਰੋ ਅੰਨੀ ਹੋ ਗਈ ਮਾਤਾ ਵੀ, ਬਹੁਤ ਮਾੜੀ ਹਾਲਤ 'ਚ।
ਬਾਈ ਜੀ,
ਇਹਨੂੰ ਦੁਬਾਰਾ ਫਿਰ ਪਿੰਡ ਵਾਲੇ ਭੈਣ ਹੁਣੀ ਸਾਡੇ ਕੋਲੇ ਛੱਡ ਕੇ ਗਏ।
ਬਾਈ ਜੀ, ਉਹ ਬਹੁਤ ਤੇ ਉਹਨੂੰ ਤਾਂ ਬਿਲਕੁਲ ਹੀ ਨਹੀਂ ਦਿਸਦਾ, ਮੈਨੂੰ ਵੀ ਨਹੀਂ ਦਿਸਦਾ।
ਕੋਈ ਨਾ,
ਉਹਨੂੰ ਤਾਂ ਵਧੀਆ ਅੱਖਾਂ ਦਾ ਠੀਕ ਕਰ ਦਿਓ,
ਕਰਦੇ ਆ ਕਰ ਦਿੰਦੇ।
ਕਰ ਦਿਓ ਅੱਖਾਂ ਠੀਕ।
ਹੁਣ ਇਹਨੂੰ ਐ ਲੱਗਦਾ ਮਾਤਾ ਨੂੰ ਵੀ ਮੇਰੀ ਬੇਟੀ ਆ ਇੱਥੇ, ਇੱਕ ਭੈਣ ਆ ਸਾਡੇ ਕੋਲੇ ਬਲਾਈਂਡ ਔਰ ਜੰਮੀ ਮੰਦਬੁੱਧੀ ਆ ਉਹ ਭੈਣ। ਉਹਨੂੰ ਹੁਣ ਇਹ ਮਾਂ ਆਪਣੀ ਬੇਟੀ ਸਮਝਦੀ ਹੈ। ਬਸ ਹੁਣ ਇੱਕੋ ਹੀ ਗੱਲ ਕਹੀ ਜਾਂਦੇ ਨੇ ਵੀ ਉਹਦੀਆਂ ਮੇਰੀ ਬੇਟੀ ਦੀਆਂ ਅੱਖਾਂ ਠੀਕ ਕਰ ਦਿਓ ਬਸ। ਖੁਦ ਨੂੰ ਵੀ ਦਿਖਾਈ ਨਹੀਂ ਦਿੰਦਾ ਹੁਣ, ਰੋ ਰੋ ਕੇ ਅੱਖਾਂ ਆਪਦੀਆਂ ਵੀ ਖਰਾਬ ਕਰ ਲਈਆਂ।
ਹੁਣ ਹਾਂਜੀ।
ਮਾਂ, ਤੇਰਾ ਨਾਮ ਕੀ ਆ?
ਬਲਵਿੰਦਰ ਕੌਰ।
ਬਲਵਿੰਦਰ ਕੁਰੇ, ਮੈਂ ਤੇਰਾ ਪੁੱਤ ਨੀ ਗਾ?
ਹਾਂਜੀ।
ਬਸ ਫਿਰ ਤੂੰ
ਮੈਨੂੰ ਪਿੰਡ ਛੱਡਿਓ ਨਾਲ ਜਾਂ
ਕਿਹਦੇ ਕੋਲ ਛੱਡ ਕੇ ਆਵਾਂ ਮੈਂ ਪਿੰਡ? ਕਿਹਦੇ ਕੋਲ ਛੱਡ ਕੇ ਆਵਾਂ ਦੱਸ?
ਭਰਾ ਹੈਗਾ ਹੀ ਆ।
ਕੋਈ ਨਾ, ਮੈਂ ਭਰਾ ਦਾ ਕੀ ਨਾਮ ਆ?
ਇੱਕ ਦਾ ਨਾਂ ਸਤਨਾਮ ਸਿੰਘ, ਇੱਕ ਦਾ ਨਾਂ ਤਰਸੇਮ ਸਿੰਘ।
ਹੂੰ
ਸਤਨਾਮ ਸਿੰਘ ਤਾਂ ਮੁੱਕ ਗਿਆ, ਇੱਕ ਪ੍ਰੇਮ ਸਿੰਘ ਆ,
ਇੱਕ ਪ੍ਰੇਮ ਸਿੰਘ, ਇੱਕ ਤਰਸੇਮ ਸਿੰਘ, ਇੱਕ ਸਤਨਾਮ ਸਿੰਘ।
ਇੱਕ ਤਰਸੇਮ ਸਿੰਘ। ਹਾਂਜੀ।
ਤਿੰਨੇ ਭਰਾਵਾਂ ਨੂੰ ਮੇਰੀ ਬੇਨਤੀ ਆ, ਬੇਬੇ ਦੇ ਜਿਹੜੇ ਤਿੰਨ ਭਰਾ ਨੇ ਜੀ ਸਾਡੀ ਵੀਡੀਓ ਦੇਖਦੇ ਹੋ ਵੀਰੇ, ਆ ਕੇ ਮਿਲ ਕੇ ਜਾਓ। ਤੁਹਾਡੀ ਭੈਣ ਦੀਵਾਲੀ ਵਾਲੇ ਦਿਨ ਤੁਹਾਨੂੰ ਉਡੀਕੂਗੀ। ਜ਼ਰੂਰ ਆ ਕੇ ਜਾਇਓ ਮੇਰੀ ਮਾਂ, ਜ਼ਰੂਰ ਆ ਕੇ ਜਾਇਓ।
ਵੀਰ, ਮੈਨੂੰ ਫਿਰ ਮੇਰੀ ਕੁੜੀ ਦੀਆਂ ਅੱਖਾਂ ਕਰਾ ਦਿਓ,
ਕਰਾ ਦਿੰਦਾ ਮਾਂ, ਕਰਾ ਦਿੰਦਾ ਮੇਰੀ ਮਾਂ, ਕਰਾ ਦਿੰਦਾ, ਕਰਾ ਦਿੰਦਾ ਮਾਂ, ਕਰਾ ਦਿੰਦਾ ਮੇਰੀ ਮਾਂ।
ਠੀਕ ਕਰਾ ਦਿਓ। ਫਿਰ ਉਹਨੂੰ ਦਿਸਣ ਲੱਗ ਪਵੇ, ਐ ਕਰਕੇ ਦੇਖਦੀ, ਉਹਨੂੰ ਦਿਸਦਾ ਬਿਲਕੁਲ ਨੀ ਗਾ।
ਮੈਂ ਕੋਈ ਨਾ ਬਲਵਿੰਦਰ ਕੁਰੇ, ਦਿਖਾ ਦਾਂਗੇ, ਡਾਕਟਰ ਨੂੰ ਚੈੱਕ ਕਰਾ ਦਾਂਗੇ। ਨੀ ਕਿਉਂ ਰੋਨੀ ਆ ਤੂੰ?
ਕੀ ਕਰਾਂ ਹੋਰ,
ਹੂੰ
ਹੁਣ ਰੋਟੀ ਤਾਂ ਵੀ ਔਖੀ ਹੋ ਗਈ ਆ।
ਚਲ ਆ ਮਾਂ, ਉੱਥੇ ਬੈਠ, ਬੈਠ ਤੇ ਆ, ਉੱਥੇ ਬੈਠ ਚੱਲ ਕੇ। ਇਹਨਾਂ ਮਾਵਾਂ ਦੇ ਸਵਾਲਾਂ ਦੇ ਜਵਾਬ ਝੂਠੇ ਵੀ ਦਿੱਤੇ ਨਹੀਂ ਜਾਂਦੇ।
ਹਾਂ ਬਾਈ ਜੀ, ਬਾਈ ਜੀ, ਉਹ ਤਾਂ ਜਿੰਦਾ ਹੀ ਨਹੀਂ ਖੋਲਦਾ, ਜਾਈਏ ਕਿਸ ਤਰ੍ਹਾਂ?
ਕਿੱਥੇ ਜਾਣਾ ਮਾਂ?
ਉਹ ਘਰੇ।
ਘਰੇ ਜਾਣਾ ਤੂੰ?
ਹਾਂਜੀ।
ਕਿਹਦੇ ਕੋਲ ਜਾਣਾ ਘਰੇ?
ਬੱਚੇ ਨੇ ਦੋ,
ਕਿੰਨੇ ਨੇ ਬੱਚੇ? ਕੀ ਨਾਮ ਆ ਉਹਨਾਂ ਦੇ?
ਇਹ ਸੋਨੂ ਤੇ ਸੋਨੂ ਦਵਿੰਦਰ।
ਸੋਨੂ ਤੇ ਦਵਿੰਦਰ, ਠੀਕ ਹੈ। ਕਿੱਥੇ ਰਹਿੰਦੇ ਨੇ ਉਹ?
ਉਹ ਤੇਤੀ ਫੁੱਟਾ ਰੋਡ ਤੇ।
ਤੇਤੀ ਫੁੱਟਾ ਰੋਡ ਤੇ ਲੁਧਿਆਣੇ?
ਹਾਂਜੀ
ਅੱਛਾ, ਠੀਕ ਹੈ ਮਾਂ। ਕੀ ਕੰਮ ਕਰਦੇ ਨੇ ਉਹ?
ਹਾਂਜੀ।
ਕੀ ਕੰਮ ਕਰਦੇ ਨੇ ਮੁੰਡੇ?
<laughs> ਉਹ ਇੱਕ ਮੋਬਾਈਲ ਤੇ ਲੱਗਿਆ ਹੋਇਆ, ਇੱਕ ਹੋਟਲ ਚ ਲੱਗਿਆ ਹੋਇਆ।
ਇੱਕ ਆਇਲ 'ਚ ਲੱਗਾ, ਇੱਕ ਮੋਬਾਈਲ ਤੇ, ਮੋਬਾਈਲ ਦਾ ਕੰਮ ਕਰਦਾ ਹੈ।
ਹਾਂਜੀ। ਹਾਂਜੀ।
ਠੀਕ ਹੈ ਮਾਂ, ਕੋਈ ਨਾ ਮਾਂ, ਮੈਂ ਕਹਿੰਦਾ ਕੋਈ ਨਾ ਖਿਲਾ ਦਾਂਗੀ ਮਾਂ, ਭੇਜ ਦਾਂਗੇ।
ਹਾਂ, ਹਾਂਜੀ।
ਹਾਂ ਭੈਣੇ ਕਸ਼ਮੀਰੋਂ ਤਕੜੀ ਆ, ਕਿਹਨੂੰ ਮਿਲਣਾ, ਕਿਹਦੇ ਕੋਲ ਭੇਜਾਂ ਦੱਸ, ਕਿੱਥੇ ਜਾਣਾ?
ਹੋਰ ਮੈਨੂੰ
ਰੋਣਾ ਨਹੀਂ, ਰੋਣਾ ਨਹੀਂ, ਰੋਣਾ। ਤੇਰੀਆਂ ਭਰਜਾਈਆਂ ਮਿਲਣ ਆਉਣਗੀਆਂ ਤੈਨੂੰ, ਮੈਂ ਉਹਨਾਂ ਨੂੰ ਕਹੂੰਗਾ ਆ ਕੇ ਮਿਲ ਕੇ ਜਾਣਗੇ ਤੇਰੀਆਂ ਭੈਣਾਂ ਵੀ, ਹਨਾ? ਠੀਕ ਆ। ਇਹ ਦੋਨੋਂ ਭੈਣ ਭਰਾ ਸੀ, ਅਸੀਂ ਜਦੋਂ ਲੈ ਕੇ ਆਏ ਸੀਗੇ।
ਮੈਨੂੰ ਛੁੱਟੀ ਦੇ ਮੈਨੂੰ ਛੁੱਟੀ ਦੇ ਛੁੱਟੀ ਦੇ ਦੋ ਬਾਈ।
ਹਾਂ ਦੇ ਦੇ, ਕਿੱਥੇ ਜਾਏਂਗੀ, ਕਿੱਥੇ ਜਾਏਂਗੀ ਦੱਸ? ਛੁੱਟੀ ਤਾਂ ਮੈਂ ਦੇ ਦਿੰਦਾ, ਕਿੱਥੇ ਜਾਏਂਗੀ ਦੱਸ? ਖੇਤਾਂ ਦੇ ਵਿੱਚ ਬਹੁਤ ਬੁਰੀ ਹਾਲਤ 'ਚ ਪਈ ਦੋਨੇ ਭੈਣ ਭਰਾ ਹੀ, ਕੱਪੜੇ ਵੀ ਨਹੀਂ ਸੀ ਪਾਏ ਹੋਏ, ਇਹਦਾ ਗੋਡਾ ਟੁੱਟ ਗਿਆ ਸੀ ਤੇ ਭਰਾ ਉਦਾਂ ਮਰਨ ਵਾਲਾ ਹੋਇਆ ਪਿਆ ਸੀ, ਸੁੱਕ ਕੇ ਕੰਢਾ ਬਣੇ ਪਏ ਦੋਨੇ ਭੈਣ ਭਰਾ ਹੀ। ਉਹ ਤਾਂ ਪੂਰਾ ਹੋ ਗਿਆ ਵਿਚਾਰਾ, ਛੇ ਕੁ ਮਹੀਨੇ ਸਾਡੇ ਕੋਲ ਰਿਹਾ, ਇਲਾਜ ਚੱਲਦਾ ਰਿਹਾ ਤੇ ਹੁਣ ਇਹ ਤੁਰਨ ਲੱਗ ਗਈ ਆ, ਠੀਕ ਹੋ ਗਿਆ ਪੈਰ ਇਹਦਾ, ਲੱਤ ਗੋਡਾ ਹੁਣ ਨਾ। ਕਿਹਦੇ ਕੋਲ ਜਾਣਾ ਕਸ਼ਮੀਰੋਂ, ਕਿਹਨੂੰ ਮਿਲਣਾ ਪਹਿਲਾਂ ਦੱਸ, ਤੇਰਾ ਜੀ ਕਿਹਨੂੰ ਕਰਦਾ ਮਿਲਣ ਨੂੰ?
ਭਰਾ ਨੂੰ ਮਿਲਣ ਜੀ।
ਭਰਾ ਨੂੰ? ਕਿਹੜਾ ਭਰਾ, ਕੀ ਨਾਂ ਉਹਦਾ?
ਛੋਟਾ ਜਿਹੜਾ। ਕਸ਼ਮੀਰਾ।
ਕਸ਼ਮੀਰਾ ਸਿਆ ਆ ਕੇ ਮਿਲ ਜਾ ਯਾਰ। ਇਹ ਉਹ ਕਿੱਥੇ ਰਹਿੰਦੇ ਹੁਣ? ਇੱਥੇ ਰਹਿੰਦੇ ਆ, ਰਾਜਸਥਾਨ ਰਹਿੰਦੇ ਆ।
ਰਾਸਤਾ ਨਹੀਂ ਦਿੰਦਾ।
ਜੇ ਤੂੰ ਸਾਡੀ ਵੀਡੀਓ ਦੇਖਦਾ ਬਾਈ, ਦੇਖਦਾ ਤਾਂ ਹੋਏਗਾ ਹੀ ਹਨਾ, ਪਰ ਆਪਣੀ ਭੈਣ ਨੂੰ ਮਿਲ ਜਾ ਯਾਰ, ਦੀਵਾਲੀ ਆ ਮੂਹਰੇ ਹੈ, ਦੀਵਾਲੀ ਤੇ ਆਪਦੀ ਭੈਣ ਨੂੰ ਆ ਕੇ ਇੰਨਾ ਕੀ ਹੌਸਲਾ ਦੇ ਜਾ ਵੀ ਤੇਰੇ ਨਾਲ ਖੜੇ ਆ ਕਸ਼ਮੀਰੋ। ਤੇਰਾ ਨਾਂ ਕਸ਼ਮੀਰ ਕੌਰ ਆ, ਤੇਰਾ ਨਾਂ ਕਸ਼ਮੀਰ ਸਿੰਘ ਆ। ਦੇਖੋ ਦੋਨੋਂ ਭੈਣ ਭਰਾਵਾਂ ਦਾ ਇਕੱਠਿਆਂ ਦਾ ਨਾਂ ਰੱਖਿਆ ਹੋਇਆ ਮਾਂ ਪਿਓ ਨੇ ਯਾਰ, ਹੈਂ। ਮਿਲ ਕੇ ਜਾ ਬਾਈ ਯਾਰ ਆ। ਪੁੱਤ ਇਹ ਸਾਡੀ ਹੈਗੀ ਸ਼ੋਭਾ, ਘਰੇ ਜਾਣਾ?
ਬਾਈ ਜੀ ਘਰੇ ਜਾਣਾ। ਹਾਂਜੀ।
ਠੀਕ ਹੈ ਪੁੱਤ, ਭੇਜ ਦੇਣਾ। ਇਹਦਾ ਨਾਂ ਹੈਗਾ ਖੁਸ਼ਬੂ।
ਖੁਸ਼।
ਇਹ ਖੁਸ਼ਬੂ ਤੇ ਸ਼ੋਭਾ ਭੈਣਾਂ ਦੋਨੇ ਅਸੀਂ ਇਹਨਾਂ ਨੂੰ ਸੰਗਰੂਰ ਤੋਂ ਲੈ ਕੇ ਆਏ ਸੀਗੇ ਔਰ ਇਹਨਾਂ ਦੇ ਮੰਮੀ ਪਾਪਾ ਸੀਗੇ ਜਦੋਂ ਤੱਕ, ਸਾਰਾ ਪਰਿਵਾਰ ਵਧੀਆ ਸੀ, ਪੜ੍ਹੀਆਂ ਲਿਖੀਆਂ ਕੁੜੀਆਂ ਦੋਨੇ। ਮੰਮੀ ਦੀ ਵੀ ਡੈਥ ਹੋ ਗਈ, ਪਾਪਾ ਦੀ ਵੀ ਡੈਥ ਹੋ ਗਈ। ਔਰ ਪਾਪਾ ਦੀ ਜੌਬ ਸੀ ਹੈ ਨਾ, ਕਾਹਦੀ ਜੌਬ ਸੀ?
ਹਾਂਜੀ, ਗੌਰਮੈਂਟ ਜੋਬ I T.
ITI ਦੇ ਵਿੱਚ ਜੌਬ ਕਰਦੇ, ਸੰਗਰੂਰ ਆਈਟੀਆਈ 'ਚ ਹੈ ਨਾ।
ਹਾਂਜੀ।
ਕੀ ਸੀ ਉੱਥੇ ਕਰਦੇ ਹੋ? ਕਲਰਕ ਸੀ,
ਕਲਰਕ ਨਹੀਂ ਸੀ, ਪੀਅਨ ਸੀਗੇ।
ਪੀਐਨ ਸੀਗੇ। ਤੇ ਪੁੱਤ ਤੂੰ ਕਿੰਨਾ ਪੜ੍ਹੀ ਹੋਈ?
ਉਹ ਜੋਬ ਉਹ ਜੋਬ ਮੈਨੂੰ ਮਿਲ ਗਈ। ਮੈਂ ਪਲੱਸ ਟੂ ਮੈਂ ਪਲੱਸ ਟੂ ਕੀਤੀ ਹੋਈ ਹੈ।
ਉਹ ਤੈਨੂੰ ਮਿਲੂਗੀ। ਹਾਂ, ਤੂੰ ਪਲੱਸ ਟੂ ਕੀਤੀ।
ਹਾਂ।
ਤੂੰ ਸ਼ੋਭਾ ਕਿੰਨੀ ਪੜ੍ਹੀ ਹੈ ਪੁੱਤ?
ਮੈਂ ਦਸ ਪੜ੍ਹੀ ਹੋਈ ਹਾਂ।
ਤੂੰ ਦਸ ਪੜ੍ਹੀ ਹੋਈ ਹੈ। ਦੇਖੋ ਇਹ ਦੋਨੇ ਹੀ ਭੈਣਾਂ ਰਹਿ ਗਈਆਂ ਸੀ ਪਿੱਛੇ ਹਨਾ, ਭਰਾ ਹੈ ਨਹੀਂ ਸੀ ਕੋਈ, ਚਾਚੇ ਤਾਏ ਮਾਮੇ ਮਾਸੀਆਂ ਭੂਆ ਸਾਰੇ ਰਿਸ਼ਤੇਦਾਰ ਹੁੰਦੇ ਆ ਪਿੱਛੇ ਹਨਾ। ਤੇ ਇਹ ਥੋੜਾ ਅਪਸੈਟ ਹੋ ਗਈ, ਯਾਨੀ ਕਿ ਜ਼ਿਆਦਾ ਖੁਸ਼ਬੂ ਅਪਸੈਟ ਹੋ ਗਈ। ਪੈਸੇ ਵੀ ਇਹਨੇ ਖਰਾਬ ਕਰਤੇ, ਜਿੰਨੇ ਪੈਸੇ ਸਰਕਾਰ ਵੱਲੋਂ ਮਿਲੇ ਸੀ ਉਹ ਵੀ ਮੰਨ ਲਓ ਸ਼ਾਪਿੰਗਾਂ ਕਰ ਕਰਕੇ ਵੰਡ ਤੇ ਇਦਾਂ ਹੀ, ਕਿਉਂਕਿ ਅਪਸੈਟ ਹੀ ਇੰਨੀ ਜ਼ਿਆਦਾ ਹੋ ਗਈ। ਔਰ ਰਿਸ਼ਤੇਦਾਰ ਜਿਹੜੇ ਆਉਂਦੇ ਸੀ ਉਹਨਾਂ ਨਾਲ ਵੀ ਲੜ ਪੈਂਦੀ ਸੀਗੀ, ਮੁੜ ਕੇ ਉਹਨਾਂ ਨੇ ਸਾਰਿਆਂ ਨੇ ਖਹਿੜਾ ਹੀ ਛੱਡਤਾ।
ਔਰ ਫਿਰ ਇਹਨਾਂ ਦੀ ਹਾਲਤ ਇੰਨੀ ਬਦਤਰ ਹੋ ਗਈ, ਫਿਰ ਅਸੀਂ ਸਾਨੂੰ ਵੀਡੀਓ ਬਣਾ ਕੇ ਭੇਜੀ ਕਿਸੇ ਨੇ, ਉੱਥੋਂ ਜਾ ਕੇ ਅਸੀਂ ਦੋਨਾਂ ਭੈਣਾਂ ਨੂੰ ਲੈ ਕੇ ਆਏ। ਇਹ ਤਾਂ ਤੁਰ ਵੀ ਨਹੀਂ ਸਕਦੀ ਸੀ, ਅੰਦਰ ਹੀ ਪਈ ਸੀ ਵਿਚਾਰੀ। ਇਹ ਤਾਂ ਹਜੇ ਬਾਹਰ ਤੁਰੀ ਫਿਰਦੀ ਸੀ, ਇਹ ਤੋਂ ਬਾਹਰ ਤੁਰ ਨਹੀਂ ਸੀ ਹੁੰਦਾ। ਤੇ ਹੁਣ ਦੋਨੋਂ ਭੈਣਾਂ ਠੀਕ ਨੇ, ਹੁਣ ਖੁਸ਼ਬੂ ਵੀ ਠੀਕ ਆ ਭੈਣ ਸਾਡੀ ਜਮ ਹੈ।
ਹਾਂਜੀ, ਤੁਹਾਡਾ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਤੁਹਾਡਾ ਬਾਈ ਜੀ, ਤੁਹਾਡੇ ਕਰਕੇ ਹੀ ਅਸੀਂ ਠੀਕ ਹੋਏ ਹਾਂ।
ਨਹੀਂ ਪੁੱਤ, ਤੂੰ ਬਾਬਾ ਜੀ ਨੇ ਠੀਕ ਕੀਤਾ ਤੈਨੂੰ, ਹੈਨਾ? ਉਹ ਤੂੰ ਮੰਦਿਰ ਜਾਂਦੀ ਸੀ ਨਾ ਮੱਥਾ ਟੇਕਣ, ਅਹ ਮਾਤਾ ਰਾਣੀ ਨੇ ਸੁਣੀ ਹੈ ਤੇਰੀ।
ਹਾਂਜੀ। ਹਾਂਜੀ।
ਪਰ ਪੁੱਤ ਹੁਣ ਮੈਂ ਤੁਹਾਡੇ ਰਿਸ਼ਤੇਦਾਰਾਂ ਨੂੰ ਵੀ ਬੇਨਤੀ ਕਰਦਾ, ਕਿਹਨੂੰ ਕਹਿੰਦੇ, ਤੈਨੂੰ ਕਿਹਦੇ ਤੇ ਉਮੀਦ ਆ ਵੀ ਕੌਣ ਆਊਗਾ?
ਮੇਰਾ ਪਾਰਸ ਭਰਾ।
ਪਾਰਸ ਆ ਜਾਊਗਾ।
ਹਾਂਜੀ।
ਓਕੇ, ਹੋਰ ਕੌਣ? ਪਾਰਸ ਤੇਰੀ ਭੂਆ ਦਾ ਮੁੰਡਾ, ਸੌਰੀ, ਚਾਚੇ ਦਾ ਮੁੰਡਾ, ਠੀਕ ਆ।
ਹੋਰ ਨਹੀਂ, ਚਾਚੀ ਮੁੰਡਾ। ਚਾਚੀ ਦਾ।
ਪਾਰਸ ਵੀਰੇ, ਤੁਹਾਡੇ ਤੇ ਬਾਹਲਾ ਹੀ ਮਾਣ ਕਰੀ ਜਾਂਦੀਆਂ ਦੋਨੇ ਹੀ ਭੈਣਾਂ ਯਾਰ, ਆ ਕੇ ਜਾ, ਮਿਲ ਕੇ ਜਾ, ਦੀਵਾਲੀ ਆ ਗਈ ਹੈ।
ਮਿਲ ਕੇ ਜਾ ਪਲੀਜ਼, ਸਾਡਾ ਦਿਲ ਨਹੀਂ ਲੱਗਦਾ ਹੈਗਾ, ਆ ਜਾ ਮੇਰਾ ਭਰਾ।
ਹੂੰ, ਪਾਰਸ ਨੂੰ ਕਹਿੰਦੀ ਆ ਤੂੰ, ਹੈ ਨਾ?
ਹਾਂਜੀ।
ਤੂੰ ਵੀ ਕਹਿ ਦੇ ਸ਼ੋਭਾ ਕਿ ਪਾਰਸ ਵੀਰੇ ਮਿਲ ਕੇ ਜਾ,
ਰੱਖੜੀ ਰੱਖੜੀ ਤੇ ਵੀ ਨਹੀਂ ਆਇਆ ਹੈਗਾ।
ਰਾਜਾ
ਰੋਣਾ ਨਹੀਂ।
ਰੱਖੜੀ ਤੇ ਵੀ ਨਹੀਂ ਆਇਆ ਹੈਗਾ।
ਹੂੰ। ਹਾਂ ਸ਼ੋਭਾ, ਤੂੰ ਵੀ ਮਿਲਣਾ, ਘਰੇ ਜਾਣਾ?
ਮੈਂ ਘਰੇ ਜਾਣਾ। ਮੈਂ ਘਰੇ ਜਾਣਾ, ਘਰੇ ਭੇਜ ਦੋ।
ਠੀਕ, ਕੋਈ ਨਾ, ਥੋੜਾ ਖੜਕਾ ਘਟਾ ਦਿਓ ਯਾਰ।
ਘਰੇ ਜਾਣਾ ਮੈਂ।
ਭੇਜ ਦਿੰਨੇ ਪੁੱਤ, ਭੇਜ ਦਿੰਨੇ ਆਪਾਂ।
ਘਰੇ ਜਾਣਾ।
ਹੁਣ ਇਹ ਦੋਨੇ ਭੈਣਾਂ ਹਨਾ ਘਰੇ ਜਾਣਾ ਚਾਹੁੰਦੀਆਂ, ਮਤਲਬ ਹੁਣ ਠੀਕ ਨੇ, ਤੰਦਰੁਸਤ ਨੇ ਹਨਾ, ਦਵਾਈ ਚੱਲਦੀ ਹੈ ਖੁਸ਼ਬੂ ਦੀ ਵੀ। ਹੁਣ ਬਸ ਇਹਨਾਂ ਨੂੰ ਸਪੋਰਟ ਦੀ ਲੋੜ ਆ। ਸਪੋਰਟ ਤਾਂ ਆਪਣੇ ਕਰ ਸਕਦੇ ਹਨਾ, ਜੇ ਉਹ ਆਉਣ ਮਿਲਣ, ਥੋੜੀ ਇਹਨੂੰ ਸਪੋਰਟ ਹੋਵੇ, ਇਹਨਾਂ ਨੂੰ ਹੌਸਲਾ ਹੋਵੇ ਵੀ ਹਾਂ ਸਾਡੇ ਆਪਣੇ ਸਾਡੇ ਮਗਰ ਹੈਗੇ ਆ। ਹਾਂ, ਅਸੀਂ ਇੰਨਾ ਕੁ ਜ਼ਰੂਰ ਵਿਸ਼ਵਾਸ ਦਿਵਾਉਂਦੇ ਆ ਵੀ ਜੇ ਕੋਈ ਦਿੱਕਤ ਆਊ, ਅਸੀਂ ਹੈਗੇ, ਅਸੀਂ ਭੱਜਦੇ ਨਹੀਂ ਕਿਤੇ, ਅਸੀਂ ਆਪਾਂ ਫੇਰ ਭੈਣ ਨੂੰ ਇੱਥੇ ਰਹਿ ਪੈਣਗੀਆਂ।
ਨੀਲਮ ਭੂਆ ਨੂੰ ਕਹੋ ਮਿਲ ਕੇ ਜਾ।
ਜੇ ਕਿਤੇ ਤੁਹਾਨੂੰ ਲੱਗਦਾ ਵੀ ਦੁਬਾਰਾ ਫੇਰ ਨਾ ਉਦਾਂ ਹੋ ਜਾਣ, ਤੇ ਇਹਨਾਂ ਦੀ ਦਵਾਈ ਚੱਲਦੀ ਰਹੂਗੀ, ਖੁਸ਼ਬੂ ਦਵਾਈ ਖਾਊਗੀ। ਹੁਣ ਨੀਲਮ ਭੂਆ ਨੂੰ ਵੀ ਮਿਲਣਾ ਚਾਹੁੰਦੀ ਆ ਆਪਣੀ ਨਾ, ਨੀਲਮ ਭੂਆ ਨੂੰ ਵੀ ਬੇਨਤੀ ਆ ਵੀ ਤੂੰ ਮਿਲ ਜਾ ਭੈਣੇ ਆ ਕੇ ਹਨਾ, ਦੀਵਾਲੀ ਆ, ਮੇਰੀ ਭੈਣ ਬਣ ਕੇ ਮਿਲ ਜਾ। ਹਾਂ, ਕਰਾ ਦਿੰਨੇ ਸ਼ਬਦ, ਸ਼ਬਦ ਸਿਖਾ ਦਾਂਗੇ ਤੈਨੂੰ। ਇਹ ਸ਼ਬਦ ਪੜ੍ਹਨਾ ਚਾਹੁੰਦੇ, ਕੀਰਤਨ ਕਰਦੀ ਹੁੰਦੀ ਸੀ ਬਹੁਤ ਸੋਹਣਾ, ਤੇ ਹੁਣ ਵੀ ਇਹ ਕਹਿੰਦੀ ਮੈਂ ਸ਼ਬਦ ਸੁਣਨ ਲੱਗਣਾ, ਕਰਨ ਲੱਗਣਾ। ਇਹ ਬੇਟ ਮਾਂ ਬੇਟੀ ਸੁਰਿੰਦਰ ਭੈਣ ਸਾਡੀ, ਸੁਰਿੰਦਰ ਭੈਣ ਚਲੋ ਅੰਦਰ ਤੇ ਕਰਾ ਦਿੰਦੇ ਆ, ਕਰਾ ਦਿੰਦੇ।
ਭਾਈ ਜੀ, ਮੀਰ ਚੰਦ ਨਾਲ ਗੱਲ ਕਰਿਆ ਜੇ ਤੁਸੀਂ, ਕਰਿਆ ਜੇ ਤੁਸੀਂ ਆਪ।
ਇਹ ਸੁਰਿੰਦਰ ਭੈਣ ਦੇ ਹਸਬੈਂਡ ਨੇ ਸੁਸਾਈਡ ਕਰ ਲਿਆ ਸੀਗਾ, ਉਸ ਤੋਂ ਬਾਅਦ ਮੈਂਟਲੀ ਅਪਸੈਟ ਹੋ ਗਈ, ਔਰ ਮਾਂ ਵੀ ਹੈ ਨਹੀਂ, ਪਿਓ ਵੀ ਛੱਡ ਕੇ ਚਲਾ ਗਿਆ। ਬਹੁਤ ਬੁਰੀ ਹਾਲਤ ਸੀ ਜਦੋਂ ਇਹ ਭੈਣ ਸਾਡੇ ਕੋਲ ਆਈ। ਧੰਨਵਾਦ ਆ ਜਸ ਭੈਣ ਦਾ ਜਿਹੜੀ ਇਹਨਾਂ ਨੂੰ ਇੱਥੇ ਛੱਡ ਕੇ ਗਈ ਸਾਡੇ ਕੋਲ ਦਿੱਲੀ ਤੋਂ ਲਿਆ ਕੇ।
ਬਾਈ ਜੀ, ਤੁਸੀਂ ਗੱਲ ਕਰਿਆ ਜੇ।
ਉਹਦੇ ਤੇ ਵੀ ਵਿਚਾਰੀ ਤੇ ਬੜਾ ਦੁੱਖਾਂ ਦਾ ਪਹਾੜ ਟੁੱਟਿਆ। ਉਹਦੇ ਹਸਬੈਂਡ ਦੀ ਵੀ ਡੈਥ ਹੋ ਗਈ, ਉਹਦੇ ਬੇਟੇ ਦੀ ਵੀ ਡੈਥ ਹੋ ਗਈ। ਔਰ ਇਹ ਮਨਦੀਪ ਭੈਣ ਨੂੰ ਮੱਲਾਂ ਵਾਲੇ ਤੋਂ ਲੈ ਕੇ ਆਏ ਦੀ ਫਿਰੋਜ਼ਪੁਰ ਜ਼ਿਲ੍ਹੇ ਤੋਂ।
ਹੁਣ ਤੁਸੀਂ ਹੁਣ ਘਲਾ ਦਿਓ ਬਾਈ ਜੀ, ਹੁਣ ਤੇ ਛੁੱਟੀ ਦਿਓ।
ਭੇਜਾਂਗੇ। ਕਿਹਦੇ ਕੋਲ ਜਾਣਾ, ਕਿਹਦੇ ਕੋਲ ਰਹੇਂਗੀ ਜਾ ਕੇ?
ਹੁਣ ਮੀਰ ਚੰਦ ਨਾਲ ਜਾਵਾਂਗੀ ਨਾ, ਨਾਲ ਮੰਨਾ ਆਵੇਗਾ।
ਨਹੀਂ, ਮੀਰ ਚੰਦ ਤਾਂ ਚਲੋ ਤੈਨੂੰ ਛੱਡ ਕੇ ਗਈ, ਸੇਠ ਆ ਉੱਥੋਂ ਦਾ। ਘਰੇ ਕੌਣ ਆ?
ਆਪਦੇ ਭਰਾ ਭਰਾ ਕੋਲੇ ਜਾਵਾਂਗੀ ਆਪਦੇ ਕੋਲੇ, ਸਰਜੀਤ।
ਕੀ ਨਾਂ ਭਰਾ ਦਾ ਤੇਰੇ ਦਾ? ਸਰਜੀਤ ਕੀ ਕੰਮ ਕਰਦਾ?
ਉਹ ਵਾ ਦੂਜਾ ਕੀ ਨਾਂ ਦਿਹਾੜੀ ਤੇ ਕਰਦੇ।
ਕਿੱਥੇ, ਕਿਹੜਾ ਪਿੰਡ ਆ ਉਹਦਾ?
ਪਿੰਡ ਸਾਡਾ ਗੂੜੇ ਵਾਲਾ।
ਬੂੜੇ ਵਾਲਾ?
ਹਾਂ।
ਬੂੜੇ ਵਾਲੇ ਪਿੰਡ ਰਹਿੰਦਾ ਤੇਰਾ ਭਰਾ?
ਹਾਂ, ਨਹੀਂ, ਉਹ ਸਹੁਰਿਆਂ ਤੇ ਰਹਿੰਦਾ।
ਉਹ ਸਹੁਰੇ ਕਿੱਥੇ ਆ ਉਹਦੇ?
ਉਹਦੇ ਸਹੁਰੇ ਕਸਵਾਣੇ।
ਕਸਮਾਣੇ,
ਕਸਮਾਣੇ ਜੀਰੇ ਦੇ ਨਾਲ ਹੀ ਆ, ਕਸਵਾਣਾ ਪਿੰਡ ਆ।
ਕਛੂਆਣੇ, ਹਾਂ ਕੱਛੂਆਣੇ ਪਿੰਡ। ਤੇ ਬਾਈ ਜੇ ਇਹਦਾ ਭਰਾ ਸਾਡੀ ਵੀਡੀਓ ਦੇਖਦਾ ਯਾਰ, ਦੇਖ ਕਿੰਨੀ ਉਮੀਦ ਲਾ ਕੇ ਬੈਠੀ ਹੈ ਮੇਰੀ ਭੈਣ ਮਨਜੀਤ ਭੈਣ, ਬਹੁਤ ਸਾਊ ਕੁੜੀ ਹੈ ਵੀ ਹਨਾ, ਆਪਣਿਆਂ ਨੂੰ ਮਿਲਣਾ ਚਾਹੁੰਦੀ ਹੈ ਬਸ।
ਮੈਂ ਤਾਂ ਬਾਈ ਜੀ ਬਹੁਤ ਉਮੀਦ ਲਾ ਕੇ ਬੈਠੀ।
ਕੋਈ ਨਾ ਮੈਂ ਕਰਦਾ, ਲੈ ਕੇ ਜਾਣ, ਬਿਲਕੁਲ ਲੈ ਕੇ ਜਾਣਗੇ, ਪਰ ਜੇ ਭਰਾ ਨਾਲ ਵੀ ਤੇਰੇ ਨਾਲ ਗੱਲ ਕਰਾਂਗੇ ਨਾ ਆਪਾਂ ਕਰ ਲੈਂਦੇ ਹਾਂ।
ਉਹ ਲੈ ਲੈ ਕੇ ਤਾਂ ਔਖਾ ਹੀ ਜਾਣਗੇ ਬਾਈ ਜੀ, ਜਿਹੜੇ ਛੱਡ ਕੇ ਗਏ ਸੀਗੇ। ਤੁਸੀਂ ਮੀਰ ਚੰਦ ਮੀਰ ਚੰਦ ਨਾਲ ਗੱਲ ਕਰਿਆ ਤੇ ਮੰਨਾ ਲੈ ਕੇ ਜਾਵੇਗਾ।
ਪਹਿਲਾਂ ਮੱਥਾ ਟੇਕਿਆ ਫਿਰ ਕਰ ਲੇਗਾ।
ਠੀਕ ਗੱਲ ਬਾਈ ਜੀ, ਠੀਕ ਹੈ ਜੀ।
ਸਤਿ ਸ਼੍ਰੀ ਅਕਾਲ। ਹੋਰ ਭੈਣੇ ਠੀਕ ਹੈ ਤੂੰ ਹੁਣ?
ਬਸ ਹੱਥ ਮੇਰਾ ਨਾ ਇੰਨਾ ਕੁ ਬਸ ਠੀਕ ਹੋ ਜੇ,
ਠੀਕ ਹੈ,
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੋ ਜਾਏ ਬਸ ਮੇਰਾ, ਫਿਰ ਮੈਂ ਘਰ ਤਾਂ ਹੀ ਜਾਵਾਂਗੀ।
ਸਤਿ ਸ਼੍ਰੀ ਅਕਾਲ ਭੈਣੇ, ਸਤਿ ਸ਼੍ਰੀ ਅਕਾਲ। ਕੋਈ ਨਾ, ਠੀਕ, ਕੋਈ ਨਾ ਭੈਣ, ਲੈ ਕੋਈ ਨਾ ਭੈਣ, ਠੀਕ ਹੈ ਭੈਣ, ਮੱਥਾ ਟੇਕਿਆ।
ਠੀਕ ਨਹੀਂ ਹੈ, ਠੀਕ ਹੋ ਜਾਵਾਂਗੀ ਨਾ। ਭਰਾ ਆਏਗਾ ਮੇਰਾ ਪਰਸੋਂ, ਟਿੱਕੇ ਤੇ ਆਏਗਾ। ਹਾਂਜੀ। ਹਾਏ ਮੁਝੇ।
ਕੁਸਮ ਆ ਜਾਓ, ਮੱਥਾ ਟੇਕੀਏ ਪਹਿਲਾਂ ਗੁਰਦੁਆਰਾ ਸਾਹਿਬ।
ਪਾਣੀ ਗਾਣਾ ਜੋੜ ਕੇ
ਪਹਿਲਾਂ ਅਰਦਾਸ ਅਰਦਾਸ ਚਲੋ ਫਿਰ ਕਰ ਦੇਗਾ।
Manukhta di sewa ਆਪਣੀ ਸੇਵਾ ਪਰਿਵਾਰ ਵੱਲੋਂ ਪਾਠੀ ਸਿੰਘਾਂ ਤੋਂ ਪਾਠ ਕਰਦਿਆਂ ਤੋਂ ਫੇਰ ਗਲਤੀਆਂ ਹੋ ਜਾਂਦੀਆਂ ਨੇ, ਬੱਚੇ ਸਮਝ ਕੇ ਮਾਫ ਕਰ ਦੇਣਾ। ਦੂਰੋਂ ਨੇੜੋਂ ਚੱਲ ਕੇ ਆਈਆਂ ਸੰਗਤਾਂ ਦਾ ਕਦਮ ਕਦਮ ਲੇਖੇ ਲਾਉਣਾ ਜੀ। ਇਹ ਫਿਰ ਕਰਨੀ ਜੀ, ਸਿਰ ਤੇ ਮਿਹਰਬਾਨ ਰੱਖਣਾ ਜੀ। ਹੁਣ ਆਪਣੇ ਹੁਕਮਨਾਮੇ ਬਖਸ਼ੋ, ਹੁਕਮਨਾਮੇ ਤੇ ਚੱਲਣ ਦੇ ਸਮਰੱਥਾ ਬਖਸ਼ੋ। ਅੱਖਰ ਵਾਧਾ ਘਾਟਾ ਕੁਛ ਮਾਫ ਕਰਨੀ, ਸਰਬੱਤ ਦੇ ਘਰ ਰਾਸ ਕਰਨੇ, ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰੇ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਹੁਣ ਜਿਵੇਂ ਸ਼ਾਮ ਦਾ ਟਾਈਮ ਆ, ਅਰਦਾਸ ਹੋਈ ਆ, ਲਿਆ ਜਾਊਗਾ। ਉਸ ਤੋਂ ਬਾਅਦ ਸਾਰੇ ਮੈਂਬਰ ਸਾਡੇ ਗੁਰੂ ਘਰ ਚੋਂ ਨਿਕਲ ਕੇ ਇੱਥੇ ਆ ਕੇ ਬੈਠ ਜਾਣਗੇ। ਸਾਡੇ ਕੋਲ ਤਾਂ ਤੂੰ ਸਿਆਲਾਂ ਚ ਆਇਆ ਸੀ ਨਾ, ਅੱਠ ਕੁ ਮਹੀਨੇ ਹੋ ਗਏ ਸਾਡੇ ਕੋਲ ਤਾਂ ਆਏ ਨੂੰ।
ਅੱਠ ਕੁ ਮਹੀਨੇ, ਅੱਠ ਕੁ ਮਹੀਨੇ ਹੋ
ਪਿਛਲੀ ਦੀਵਾਲੀ ਤੇ ਤੂੰ ਪਿੰਡ ਸੀਗਾ?
ਪਿੰਡ ਹੀ ਸੀਗਾ ਮੇਰਾ। ਹਾਂ, ਮੇਰਾ ਖਿਆਲ ਆ।
ਹੂੰ।
ਹਾਂ, ਹੋਰ
ਕਿੱਥੇ ਸੀ? ਬੰਗਲਾ ਸਾਹਿਬ ਸੀ ਕਿੱਥੇ ਸੀ?
ਬੰਗਲਾ ਸਾਹਿਬ 'ਚ ਤਕਰੀਬਨ ਦਸ ਸਾਲ ਸੇਵਾ ਕੀਤੀ।
ਨਹੀਂ, ਉੱਥੇ ਪਿਛਲੇ ਸਾਲ ਜਦੋਂ ਤੁਹਾਨੂੰ ਲੈ ਕੇ ਆਏ ਅਸੀਂ ਉਦੋਂ ਉਦੋਂ ਬੰਗਲਾ ਸਾਹਿਬ ਗਏ ਨੂੰ ਕਿੰਨੇ ਕੁ ਟਾਈਮ ਹੋਇਆ ਸੀ? ਪਹਿਲਾਂ ਪਿੰਡ ਹੀ ਰਹਿੰਦੇ ਸੀ?
ਪਿੰਡ ਹੀ ਸੀਗਾ ਨਾ, ਪਿੰਡ ਘਰ ਬਹੁਤ ਸਾਡੀ ਠੀਕ ਨੇ ਨਾ।
ਹੂੰ। ਫਿਰ ਉਵੇਂ ਹੀ ਹਾਂ, ਫਿਰ ਉਵੇਂ ਹੀ ਐਡੀ ਐਡੀ ਪ੍ਰੋਬਲਮ ਆਉਣ ਕਰਕੇ ਉਵੇਂ ਹੀ ਚਲਿਆ ਗਿਆ ਘਰੋਂ।
ਹਾਂ, ਫਿਰ ਮੈਂ ਉੱਥੇ ਮੈਨੂੰ ਉਹਦੇ ਰੰਗ ਹੋ ਗਿਆ ਸੀਗਾ।
ਹੂੰ।
ਫਿਰ ਮੈਂ ਚਲਾ ਗਿਆ ਪੰਜਾਬ। ਭਰਾ ਨੇ ਫਿਰ ਇਲਾਜ ਕਰ ਗੁਰਦਾਸਪੁਰ ਪਰੇ ਸ਼ਹਿਰ ਸ਼ਹਿਰ ਆ, ਉੱਥੇ ਘਰ ਹਸਪਤਾਲ ਆ, ਉੱਥੇ ਮੈਂ ਠੀਕ ਹੋਇਆ। ਫਿਰ ਫਿਰ ਮੈਂ ਬੰਗਲਾ ਸਾਹਿਬ ਆ ਗਿਆ।
ਦੁਬਾਰਾ ਫੇਰ ਉੱਥੇ ਆ ਗਏ।
ਹਾਂ, ਫਿਰ
ਫਿਰ ਉਦੋਂ ਤਾਂ ਬਾਪੂ ਟੈਸਟੀਕਲ ਤੇਰੇ ਨਲਾਂ ਐਡੀਆਂ ਐਡੀਆਂ ਹੋਈਆਂ ਸੀ, ਤੁਰਦਾ ਹੀ ਮਸਾਂ ਸੀ ਤੂੰ। ਫਿਰ ਉਵੇਂ ਹੀ ਘਰੇ ਘਰੋਂ ਆ ਗਿਆ ਉੱਥੇ?
ਕੀ ਆ?
ਉਦੋਂ ਜਦੋਂ ਘਰੋਂ ਆਇਆ ਤੂੰ, ਉਦੋਂ ਵੀ ਉਹ ਨਲਾਂ ਵਧੀਆਂ ਹੋਈਆਂ ਸੀ?
ਹਾਂ, ਉਹ ਉਦੋਂ ਹਾਂ ਇਲਾਜ ਕਰਾ ਗਿਆ ਸੀ
ਨਹੀਂ, ਉਹ ਤਾਂ ਤੂੰ ਦਰੰਗ ਦਾ ਕਰਾਇਆ ਸੀ ਨਾ, ਨਲਾਂ ਦਾ ਥੋੜੀ ਕਰਾਇਆ ਸੀ।
ਅਦਰੰਗ ਦਾ। ਇਹ ਜਿਹੜਾ ਬ- ਬੰਗਲਾ ਸਾਹਿਬ ਗੁਰਦੁਆਰੇ ਹੋਇਆ।
ਤੇ ਉੱਥੇ ਜਾ ਕੇ ਜ਼ਿਆਦਾ ਵਧਿਆ, ਪਹਿਲਾਂ ਘੱਟ ਸੀ।
ਹਾਂ, ਵਧੀਆ ਨਹੀਂ ਆ। ਮੋਰੀਆਂ ਜਿਹੜੀਆਂ ਹੋਈਆਂ ਨਾ,
ਨਹੀਂ, ਜਿਹੜਾ ਸਾਈਜ਼
ਇਹ ਬ- ਵੱਡੇ ਥੋੜੇ ਜਿਹੇ ਵੱਡੇ ਸੀਗੇ, ਥੋੜੇ ਜਿਹੇ ਵੱਡੇ ਸੀਗੇ,
ਇੰਨੇ ਜ਼ਿਆਦਾ ਨਹੀਂ ਸੀ।
ਇਹਦੇ ਜ਼ਿਆਦਾ ਨਹੀਂ, ਏਡੇ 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 ਸੀਗੇ। ਫਿਰ ਬੰਗਲਾ ਬੰਗਲਾ ਤੱਕ ਤੇ ਹੋ ਗਈ ਜ਼ਿਆਦਾ।
ਤੇ ਐਤਕੀ ਬਾਪੂ ਉੱਥੇ ਜਾ ਕੇ ਹੋ ਗਿਆ।
ਫਿਰ ਗੁਰਦੁਆਰੇ
ਬਾਪੂ ਨੂੰ ਗੁਰਦੁਆਰਾ ਬੰਗਲਾ ਸਾਹਿਬ ਤੋਂ ਲੈ ਕੇ ਆਏ।
ਗੁਰਦੁਆਰੇ ਨੇ ਤੁਹਾਨੂੰ ਫੋਨ ਕੀਤਾ ਮੇਰਾ।
ਬਾਪੂ ਦੇ ਟੈਸਟੀਕਲ ਦੇ ਵਿੱਚ ਕੀੜੇ ਪਏ ਹੋਏ ਸੀ।
ਹਾਂ
ਐਡਾ ਵੱਡਾ ਸਾਈਜ਼ ਟੈਸਟੀਕਲਾਂ ਦਾ, ਬਾਪੂ ਐਦਾਂ ਐਦਾਂ ਤੁਰਦਾ ਸੀ ਵਿਚਾਰਾ। ਔਰ ਜਦੋਂ ਥੱਲੇ ਰੇਂਗ ਰੇਂਗ ਕੇ ਚੱਲਦਾ ਸੀ ਬਾਪੂ, ਉਹ ਥੱਲੇ ਛਿੱਲੇ ਜਾਂਦੇ ਸੀ, ਜ਼ਖਮ ਬਣ ਕੇ ਉਹਦੇ ਵਿੱਚ ਕੀੜੇ ਪੈ ਗਏ।
ਹਾਂ, ਇੱਕ ਪਾਸੇ ਕੀੜੇ ਪੈ ਗਏ।
ਤੇ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਬਾਪੂ ਇਹ ਦੀਵਾਲੀ ਤੇ ਕਿਸੇ ਆਪਣੇ ਪਰਿਵਾਰਕ ਮੈਂਬਰ ਨੂੰ ਮਿਲਣ ਦਾ ਜੀ ਕਰਦਾ?
ਹਾਂ,
ਕਿਹਨੂੰ ਮਿਲਣਾ?
ਕਰਦਾ ਜੀ, ਭਰਾ ਨੂੰ ਮਿਲਣ ਨੂੰ ਜੀ ਕਰਦਾ।
ਕਿਹਨੂੰ? ਭਰਾ ਨੂੰ।
ਹਾਂ,
ਬਾਪੂ ਦਾ ਭਰਾ ਕੀ ਨਾਮ ਬਾਪੂ ਦਾ?
ਮੈਂ ਦਰਸ਼ਨ ਸਿੰਘ।
ਭਰਾ ਦਾ ਕੀ ਨਾਮ? ਦਰਸ਼ਨ ਸਿੰਘ ਬਾਈ, ਜੇ ਸਾਡੀ ਤੂੰ ਹਾਂ ਹੈਗਾ, ਅਸੀਂ ਫੋਨ ਵੀ ਕਰਾਂਗੇ ਉਹਨੂੰ।
ਉਹਦਾ ਫੋਨ ਨੰਬਰ ਹੈਗਾ ਤੁਹਾਡੇ ਕੋਲ ਮੇਰਾ? ਹਾਂ, ਮੈਂ ਜਾਣਾ ਹੈਗਾ।
ਦਰਸ਼ਨ ਸਿੰਘ ਬਾਈ, ਵੀ ਜੇ ਤੂੰ ਸਾਡੀ ਵੀਡੀਓ ਦੇਖਦਾ ਯਾਰ ਬਾਈ, ਮਿਲ ਕੇ ਜਾ ਕਿ ਦੀਵਾਲੀ ਆ। ਦੇਖੋ ਹੁਣ ਸਾਡੇ ਘਰ ਦੀ ਵੀ ਦੀਵਾਲੀ ਆ, ਅਸੀਂ ਘਰ 'ਚ ਲੜੀਆਂ ਲੁੜੀਆਂ ਲਾਤੀਆਂ, ਰੰਗ ਬਰੰਗਾ ਹੋ ਜਾਂਦਾ ਸ਼ਾਮ ਨੂੰ, ਔਰ ਅਸੀਂ ਬੰਬ ਪਟਾਕੇ ਵੀ ਚਲਾ ਲਾਂਗੇ, ਸਾਰਾ ਉਹ ਕਰ ਲਾਂਗੇ ਹਨਾ, ਪਰ ਜਿਹੜੀ ਤੁਹਾਡੇ ਆਉਣ ਨਾਲ ਇਹਨਾਂ ਨੂੰ ਖੁਸ਼ੀ ਮਿਲਣੀ ਆ, ਉਹ ਕੋਈ ਬੰਬ ਪਟਾਕਾ ਨਹੀਂ ਦੇ ਸਕਦਾ। ਮਿਲ ਕੇ ਜਾ ਬਾਈ ਬਣ ਕੇ ਆ ਕੇ ਜ਼ਰੂਰ ਯਾਰ ਬਾਈ। ਹੁਣ ਅੰਦਰ ਸ਼ਾਮ ਦਾ ਟਾਈਮ ਆ, ਰਹਿਰਾਸ ਸਾਹਿਬ ਦਾ, ਮ- ਮੇਰੇ ਮਾਤਾ ਜੀ ਅੰਦਰ ਪਾਠ ਕਰੀ ਜਾਂਦੇ ਨੇ, ਤੇ ਅਸੀਂ ਅੱਜ ਤੁਹਾਡੇ ਨਾਲ ਲਾਈਵ ਹੋਣ ਦੇ ਪਿੱਛੇ ਵੀ ਇਹੀ ਕਾਰਨ ਆ, ਅਸੀਂ ਖੜੇ ਸੀ, ਬਾਪੂ ਕੇਸਰ ਸਿੰਘ ਜਿੱਦ ਕਰੀ ਜਾਂਦਾ ਸੀ ਵੀ ਮੈਂ ਘਰੇ ਜਾਣਾ ਵਾ, ਵੀ ਮੈਂ ਦੋ ਦਿਨ ਘਰੇ ਲਾ ਕੇ ਆਉਣੇ ਆ। ਤੇ ਉਹ ਇੰਨਾ ਜ਼ਿਆਦਾ ਅੰਦਰੋਂ ਉਧਰਿਆ ਪਿਆ ਸੀ, ਦਸ ਦਸ ਸਾਲਾਂ ਬਾਅਦ ਬਾਪੂ ਪਹਿਲੀ ਦੀਵਾਲੀ ਆਪਦੇ ਘਰੇ ਮਨਾਊਗਾ। ਉਹਦੇ ਬੇਟੇ ਨੂੰ ਸੱਦਿਆ, ਹੁਣ ਉਹ ਲੈ ਕੇ ਗਿਆ।